ਇੱਥੋਂ ਜਾਂ ਅਸੀਂ ਧੁਰ ਕੀ ਬਾਣੀ ਕਹਾਂਗੇ, ਇੱਥੋਂ ਧੁਰ ਕੀ ਬਾਣੀ ਦਾ ਮਤਲਬ ਹੈ ਇੱਥੋਂ ਧੁਰ ਤੱਕ ਕੋਈ ਬਦਲਣਾ ਨਹੀਂ ਪੈਣਾ ਗ੍ਰੰਥ ਹੈ ਵਿਚਾਰਧਾਰਾ। ਕਬੀਰ ਨੂੰ ਬਦਲਣੀ ਪਈ, ਕਬੀਰ ਮਾਲਾ ਫੇਰਦਾ ਸੀ ਨਾ। ਬੁੱਧੂ ਸ਼ਾਹ ਨੂੰ ਬਦਲਣੀ ਪਈ, ਬੁੱਢਣ ਸ਼ਾਹ ਨੂੰ ਬਦਲਣੀ ਪਈ, ਬੰਦੇ ਬਹਾਦਰ ਨੂੰ ਬਦਲਣੀ ਪਈ, ਪਰ ਬੰਦਾ ਬਹਾਦਰ ਫੇਰ ਛਾਲ ਮਾਰ ਕੇ ਉਤਰ ਗਿਆ। ਬਦਲਣੀ ਤਾਂ ਪਈ ਨਾ। ਸਿੱਖ ਨੂੰ ਇਹ ਵਿਚਾਰਧਾਰਾ ਬਦਲਣੀ ਨਹੀਂ ਪੈਂਦੀ, ਧੁਰ ਲੈ ਜਾਂਦੀ ਹੈ। ਅੱਗੇ ਜਾ ਕੇ ਰਸਤਾ ਆਹੀ ਇੱਕੋ ਹੀ ਹੈ, ਪਿੱਛੋਂ ਰਸਤੇ ਹੋਰ ਹੈਗੇ ਨੇ ਜ਼ਰੂਰ, ਅੱਗੇ ਜਾ ਕੇ ਸਿਰਫ ਇਹੀ ਰਸਤਾ, ਹੋਰ ਕੋਈ ਰਸਤਾ ਨਹੀਂ ਹੈ। ਕਿਸੇ ਗ੍ਰੰਥ ਵਿੱਚ ਹੋਰ ਕੋਈ ਧੁਰ ਦਾ ਰਸਤਾ ਨਹੀਂ ਦੱਸਿਆ ਹੋਇਆ, ਧੁਰ ਦਾ ਰਸਤਾ ਇਹ ਦੱਸਿਆ ਹੈ।
ਬਰਨ ਚਿਹਨ ਸਭੂ ਤੇ ਨਿਆਰਾ।
Gurbani ਨਾਲ ਜੁੜਨਾ, Gurbani ਨਾਲ ਜੁੜਨ ਦਾ ਮਤਲਬ ਇਹ ਹੈ ਜੋ Gurbani ਕਹਿੰਦੀ ਹੈ ਉਹ ਮੰਨਣਾ, ਉੱਥੇ ਜੁੜਨਾ ਜਿੱਥੇ Gurbani ਕਹਿੰਦੀ ਹੈ। Gurbani ਨਾਲ ਜੁੜਨ ਦਾ ਮਤਲਬ ਇਹ ਹੈ Gurbani ਸੁਣਨੀ ਹੈ, ਸਮਝਣੀ ਹੈ, ਜਿੱਥੇ ਕਹਿੰਦੀ ਹੈ ਉੱਥੇ ਜੁੜਨਾ। ਜੁੜਨਾ ਮਤਲਬ ਇਹ ਨਹੀਂ ਵੀ Gurbani ਨੂੰ ਮੰਨਣਾ, ਮੰਨਣਾ ਤਾਂ ਹੀ ਮੰਨਣਾ ਜੋ ਕਹਿੰਦੀ ਹੈ, ਹੋਰ ਮੰਨਣਾ ਕੀ ਹੈ? ਇਹ ਮੰਨਣਾ ਨਹੀਂ ਵੀ ਮੱਥਾ Gurbani ਨੂੰ ਟੇਕਣਾ, ਹੋਰ ਕਿਤੇ ਟੇਕਣਾ ਨਹੀਂ, ਇਹ ਮੰਨਣਾ ਨਹੀਂ ਹੈ। ਇਹ Gurbani ਨਾਲ ਜੁੜਨਾ ਨਹੀਂ ਹੈ। ਜਿਹੜਾ ਜੁੜ ਗਿਆ ਉੱਥੇ ਪਹੁੰਚ ਗਿਆ ਜਿੱਥੇ Gurbani ਲੈ ਕੇ ਜਾਂਦੀ ਹੈ, ਜਿੱਥੋਂ ਆਈ ਹੋਈ ਹੈ ਉੱਥੇ ਲੈ ਜਾਂਦੀ ਹੈ, ਉੱਥੇ ਜੋੜ ਦਿੰਦੀ ਹੈ। ਕਿੱਥੇ ਜੋੜਦੀ ਹੈ? ਆਪਣੇ ਮੂਲ ਨਾਲ ਜੋੜਦੀ ਹੈ। ਪਹਿਲਾਂ ਤਾਂ ਕਹਿੰਦੀ ਆਪਣਾ ਮੂਲ ਪਛਾਣ, ਜੋ ਕਹਿੰਦੀ ਆਪਣਾ ਮੂਲ ਪਛਾਣ ਪੇ ਪਛਾਣੋ। ਸੁਣ ਲੈਂਦੇ ਆ, ਕੰਮ ਨਹੀਂ ਕਰਦੇ। ਜੇ ਸੁਣ ਕੇ ਕੰਮ ਕੀਤਾ ਨਹੀਂ, ਮੂਲ ਨਾਲ ਜੁੜਿਆ ਹੀ ਨਹੀਂ, Gurbani ਨਾਲ ਨਹੀਂ ਜੁੜਿਆ ਉਹ। ਇਹ ਕੰਮ ਨਾ ਜੋੜਨ ਵਾਲੇ ਕਰ ਰਹੇ ਨੇ Gurbani ਨੂੰ, ਜਿਹੜੇ ਕਹਿੰਦੇ ਠੇਕਾ ਲੈਂਦੇ Guru ਨਾਲ ਜੋੜਨ ਵਾਲੇ ਨਾ, ਉਹ ਇਹ ਕੰਮ ਕਰ ਰਹੇ ਨੇ। ਜੋੜਨ ਵਾਲਿਆਂ ਨੇ ਤਾਂ ਕੀ ਕਰਨਾ ਜਦ ਖੁਦ ਹੀ ਨਹੀਂ ਕਰ ਰਹੇ। ਜਾਂ ਜੋੜਨ ਵਾਲੇ ਨਹੀਂ ਉਹ ਕੰਮ ਕਰ ਰਹੇ ਜਿਹੜਾ Gurbani ਕਹਿੰਦੀ ਹੈ, ਤੇ ਜੋੜਨ ਵਾਲਿਆਂ ਨੇ ਵਿਚਾਰਿਆਂ ਨੇ ਕੀ ਕਰਨਾ? ਜੋੜਨ ਵਾਲੇ ਹੀ ਨਹੀਂ ਕਰ ਰਹੇ ਉਹ ਤਾਂ ਕੰਮ ਜਿਹੜਾ Gurbani ਕਹਿੰਦੀ ਹੈ। ਇਸ ਕਰਕੇ ਕੋਟਨ ਮੈਂ Nanak ਕੋ ਨਾਰਾਇਣ ਜੈ ਚੀਤ, ਇਹ ਠੀਕ ਹੈ ਲਿਖਿਆ ਸੀਗਾ। ਉਹ ਤਾਂ ਕਰੋੜਾਂ ਚੋਂ ਕੋਈ ਇੱਕ ਅੱਧਾ ਹੁੰਦਾ ਹੈ ਜੋੜਨ ਵਾਲਾ, ਬਾਕੀ ਰੌਲਾ ਪਾਉਣ ਵਾਲੇ ਹੀ ਹੁੰਦੇ ਨੇ। ਰੌਲਾ ਪਾਉਣ ਦੇ ਵਿੱਚ ਕੋਈ ਸਰਦਾਰੀਆਂ ਦੀ ਗੱਲ ਹੁੰਦੀ ਹੈ, ਸਿਆਸਤ ਚਮਕਾਉਣ ਦੀ ਗੱਲ ਹੁੰਦੀ ਹੈ, ਗੋਲਕਾਂ ਦੇ ਕਬਜ਼ੇ ਦੀ ਗੱਲ ਹੁੰਦੀ ਹੈ, ਸੰਸਾਰੀ ਚੌਧਰ ਦੀ ਗੱਲ ਹੁੰਦੀ ਹੈ, ਹੋਰ ਕੁਝ ਨਹੀਂ ਹੁੰਦਾ। ਇਹਤੇ ਜ਼ਿਆਦਾ ਕੁਝ ਨਹੀਂ ਹੁੰਦਾ, ਇਹ ਤੇ ਜ਼ਿਆਦਾ ਕੁਝ ਨਹੀਂ ਹੁੰਦਾ। ਜਿਹਨੇ Gurbani ਨਾਲ ਜੁੜਨਾ ਉਹਦਾ ਰੌਲਾ ਹੀ ਨਹੀਂ, ਉਹਨੇ ਆਪ ਜੁੜਨਾ, ਉਹਨੇ ਲੋਕਾਂ ਨੂੰ ਰੌਲਾ ਨਹੀਂ ਪਾਉਣਾ ਹੈ, ਉਹਨੇ ਤਾਂ ਆਪ ਜੁੜਨਾ, ਉਹਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ ਬਹੁਤੀ।
ਹਾਂਜੀ,
ਬਰਨ ਚਿਹਨ ਸਭਹੂ ਤੇ ਨਿਆਰਾ।
ਵਰਣ ਚਿੰਨ ਸਭ ਤੇ ਨਿਆਰਾ, ਤੇ ਵਰਣ ਭੇਖ ਸਾਰਿਆਂ ਤੇ ਨਿਆਰਾ ਹੈ, ਉਹ ਕਿਸੇ ਵਰਣ ਵਿੱਚ ਨਹੀਂ ਹੈ। ਜਿਹੜੇ ਅਸੀਂ ਕਹਿੰਦੇ ਪੰਜੇ ਕਕਾਰ ਪਾਓ, ਇਹ ਪਾਓ, ਉਹ ਪਾਓ, ਉਹ ਇਹ ਤੋਂ ਪਰੇ ਹੈ, ਇਹ ਤੇ ਵੀ ਨਿਆਰਾ ਉਹ। ਇਹ ਤਾਂ ਜੁੜਨ ਵਾਸਤੇ ਹੈ, ਇਹ ਤਾਂ ਨਿਆਰਾ ਹੋਣ ਵਾਸਤੇ ਭੇਖ ਪਾਇਆ। ਸਰੀਰ ਵੀ ਜਾਂ ਤਿਆਗਣਾ ਤਾਂ ਭੇਖ ਤਾਂ ਪਹਿਲਾਂ ਤਿਆਗਿਆ ਜਾਣ ਨਾਲੇ। ਜੇ ਜਿਉਂਦੇ ਮਰਨਾ ਹੈ, ਜੀਵਤ ਮਰਨਾ, ਸਰੀਰ ਤਿਆਗਿਆ ਗਿਆ ਤਾਂ ਭੇਖ ਸਰੀਰ ਨਾਲ ਰਹਿ ਗਿਆ, ਉਹ ਸਰੂਪ ਵਰਣ ਚਿੰਨ੍ਹ ਤੇ ਨਿਆਰਾ ਹੀ ਹੋ ਜਾਣਾ। ਫਿਰ ਜਨਮ ਪਦਾਰਥ ਜਾਂ ਮਿਲਣਾ ਉਹ ਸਰੂਪ ਦੀ ਗੱਲ ਹੈ।
ਰਾਮ ਰਤਨ ਤਬ ਪਾਈਐ ਜਬ ਪਹਿਲਾਂ ਤਜੈ ਸਰੀਰ।
ਹਾਂ, ਰਾਮ ਰਤਨ ਤਾਂ ਪਾਈਏ ਜੇ ਪਹਿਲੇ ਤਜੇ ਸਰੀਰ, ਉਹ ਸਰੀਰ ਨਾਲ ਹੈ ਤਾਂ ਵਰਣ ਚਿੰਨ੍ਹ। ਜਿਹੜੇ ਵਰਣ ਚਿੰਨ੍ਹ ਤੇ ਜ਼ੋਰ ਦਿੰਦੇ ਨੇ ਉਹ ਇਸ ਦੁਨੀਆ ਦੇ ਵਿੱਚ ਰਹਿ ਜਾਣਗੇ, ਇੱਥੇ ਹੀ ਰਹਿਣਗੇ, ਗਾਹਾਂ ਨਹੀਂ ਜਾ ਸਕਦੇ। ਗਾਹਾਂ ਦਾ ਗੱਲ ਹੀ ਨਹੀਂ ਉਹਨਾਂ ਕੋਲ। ਉਹ ਤਾਂ ਆਹੀ ਹੈ ਜਿਵੇਂ ਪੰਡਤ ਮੁਸਲਮਾਨ ਸੀ ਦੋ ਫਿਰਕੇ ਪਹਿਲਾਂ, ਇਹ ਲੜੀ ਜਾਂਦੇ ਸੀ, ਤੀਜੇ ਹੋ ਗਏ ਲੜਨ ਨੂੰ ਵਿਚਾਲੇ, ਹੋਰ ਬਥੇਰੇ ਲੜਨ ਵਾਲੇ। ਉਹ ਤਾਂ ਸੰਸਾਰੀ ਲੜਾਈ ਹੈ ਇਹਨਾਂ ਦੀ, ਸੰਸਾਰੀ ਲੜਾਈ ਹੋਈ ਹੈ ਇਹ, ਮਨ ਜਿੱਤਣ ਵਾਲੀ ਲੜਾਈ ਨਹੀਂ ਹੈ। ਜਿੱਤਣਾ ਤਾਂ ਆਪਣਾ ਮਨ ਸੀ, ਲੜਾਈ ਤਾਂ ਆਪਣੇ ਮਨ ਨਾਲ ਸੀ, ਤੇ ਇੱਥੇ ਲੋਕਾਂ ਨਾਲ ਲੜਾਈ ਹੈ। Gurbani ਆਪਣੇ ਮਨ ਨੂੰ ਜਿੱਤਣ ਦੀ ਗੱਲ ਕਰਦੀ ਹੈ। ਜਿਹਨੇ ਆਪਣਾ ਮਨ ਜਿੱਤ ਲਿਆ ਉਹਨੇ ਸਾਰਾ ਸੰਸਾਰ ਜਿੱਤ ਲਿਆ। ਜਿਹਨੇ ਆਪਣਾ ਮਨ ਨਹੀਂ ਜਿੱਤਿਆ ਉਹਦੇ ਕੋਈ ਵੀ ਨਹੀਂ ਜਿੱਤ ਹੁੰਦਾ, ਕੁਝ ਵੀ ਨਹੀਂ ਜਿੱਤ ਹੁੰਦਾ। ਹਾਂ, ਝਗੜਾ ਹੈ, ਰੌਲਾ ਪਾਈ ਜਾਓ, ਦੂਆ ਦੂਏ ਦੀ ਨਹੀਂ ਮੰਨਦਾ, ਦੂਆ ਦੂਏ ਦੀ ਨਹੀਂ ਮੰਨਦਾ। ਤੁਸੀਂ ਦੂਏ ਨੂੰ ਮਨਾ ਕੇ ਕੀ ਲੈਣਾ, ਆਪਣਾ ਮਨ ਬਣਾਓ। ਮਨਮੁਖ ਝਗੜਾ ਹੋਰੇ ਪਾਸੇ ਪਾ ਰੱਖਦੇ ਹੁੰਦੇ ਨੇ ਕਿ ਜੇ ਉਹ ਇਹ ਗੱਲ ਕਰਨਗੇ ਫਿਰ ਉਹਨਾਂ ਨੂੰ ਆਪਣਾ ਮਨ ਬਣਾਉਣਾ ਪਊਗਾ। ਹਾਂਜੀ,
ਆਦਿ ਪੁਰਖ ਅਦਵੈ ਅਵਿਕਾਰਾ।
ਆਦਿ ਪੁਰਖ ਹੈ ਉਹ, ਹੁਕਮ ਆਦਿ ਪੁਰਖ ਹੈ। ਇਹਨੇ ਹੁਕਮ ਰੂਪ ਹੋ ਜਾਣਾ, ਜਦ ਇੱਕ ਹੋ ਕੇ ਉਗਣਾ ਉਹਦੇ ਵਿੱਚ ਸਮਾ ਜਾਣਾ ਹੁਕਮ ਚ। ਗੁਰ ਸ਼ਬਦ ਸਮਾਵੈ ਅਵਰ ਨਾ ਜਾਣੈ ਕੋਈ ਜੀਉ।
ਕੋਇ ਜੀ।
ਸ਼ਬਦ ਵਿੱਚ ਸਮਾ ਜਾਣਾ, ਸ਼ਬਦ ਚ ਸਮਾ ਕੇ ਇੱਕ ਹੋਣਾ ਇਹਨੇ। ਸ਼ਬਦ ਚ ਸਮਾ ਕੇ ਤਾਂ ਇੱਕ ਹੋਣਾ, ਸੱਚਖੰਡ ਦੇ ਵਿੱਚ ਦੀ ਇੱਕ। ਪਹਿਲਾਂ ਇਹਨੇ ਇੱਕ ਬੀਜ ਰੂਪ ਹੋਣਾ, ਪਹਿਲਾਂ ਤਾਂ ਆਪ ਬੀਜ ਰੂਪ ਚ ਇੱਕ ਹੋਣਾ।
ਫਿਰ ਸ਼ਬਦ ਦੇ ਵਿੱਚ ਸਮਾ ਕੇ ਹੁਕਮ ਰੂਪ ਹੋ ਜਾਂਦੇ ਨੇ। ਦੇਹ ਉਹ ਹੈ, ਦੇਹ ਦਾ ਸ਼ਬਦ ਹੈ। ਹੁਣ ਦੇਹ ਕਿਹੜੀ ਹੈ? ਹੁਣ ਜਿਹੜਾ ਮਨ ਦਾ ਸ਼ਬਦ ਹੈ ਇਹ ਦੇਹ, ਇਹ ਝੂਠੀ ਦੇਹੀ ਹੈ। ਮਨ ਦੀ ਦੇਹੀ ਵੀ ਝੂਠੀ ਹੈ। ਬਿਨਸ ਜਾਏ ਛਿਨ ਝੂਠੀ ਦੇਹੀ।
ਦੇਹੀ।
ਆ ਦੇਹੀ ਝੂਠੀ ਨਹੀਂ ਹੈ ਜਿਹੜੀ ਸਾਡਾ ਸਰੀਰ ਹੈ, ਇਹ ਤਾਂ ਦੀਦੀ ਹੈ, ਤਾਂ ਹੈਗੀ ਹੈ, ਬਣੀ ਹੋਈ ਹੈ। ਇਹ ਠੀਕ ਹੈ ਨਾ ਵੀ ਬਿਨਸ ਜਾਣਾ, ਇਹ ਤਾਂ ਪਤਾ ਹੀ ਹੈ ਨਾ ਬਿਨਸ ਜਾਣਾ ਸਾਰਿਆਂ ਨੂੰ, ਇਹ ਤਾਂ ਪਤਾ ਹੀ ਹੈ। ਜਿਹੜੀ ਗੱਲ ਦਾ ਪਤਾ ਨਹੀਂ ਸੀ ਉਹ ਦੱਸੀ ਹੈ Gurbani ਨੇ। ਜਿਹਦਾ ਪਤਾ ਉਹਦਾ ਕੀ ਦੱਸਣਾ ਸੀ, ਉਹਦਾ ਯਾਦ ਕਰਾਈ ਹੈ। ਜਿਹੜੀ ਗੱਲ ਦਾ ਪਤਾ ਉਹ ਤਾਂ ਯਾਦ ਹੀ ਕਰਾਈ ਹੈ। ਉਹਨੂੰ ਦੱਸਣਾ ਨਹੀਂ ਕਹਿੰਦਾ, ਉਹਨੂੰ ਯਾਦ ਕਰਾਉਣਾ ਕਹਿੰਦਾ। ਯਾਦ ਕਰਾਈ ਹੈ ਤਾਂ ਤੇਰੇ ਫੇਰ ਤਾਜੀ ਕਰਾਈ ਹੈ ਵੀ ਭਾਈ ਜਿਹੜਾ ਕਮਾਏਗਾ ਇੱਥੇ ਰਹਿ ਜਾਣਾ, ਪਤਾ ਹੀ ਹੈ ਰਹਿ ਜਾਣਾ, ਲੈ ਕੇ ਕੌਣ ਗਿਆ? ਦੀਂਹਦਾ ਹੀ ਹੈ ਸਭ, ਰੋਜ਼ ਦੀਂਹਦਾ ਸਾਹਮਣੇ ਹੀ ਹੈ। ਇਹ ਤਾਂ ਯਾਦ ਹੀ ਕਰਾਇਆ ਇਹਦੇ। ਝੂਠੀ ਦੇਹੀ ਕਿਹੜੀ ਹੈ? ਜੋ ਮਨ ਦੀ ਕਲਪਨਾ ਝੂਠੀ ਦੇਹੀ ਹੈ। ਜਿੰਨਾ ਚਿਰ ਉਹ ਨਹੀਂ ਬਿਨਸਦੀ, ਉਹ ਦੇਹੀ ਦਾ ਬਿਨਸਣਾ ਹੀ ਇਹਦੇ ਕਾਲ ਦਾ ਬਿਨਸਣਾ, ਉਹ ਦੇਹੀ ਇਹਦਾ ਕਾਲ ਹੈ। ਜਦੋਂ ਕਲਪਨਾ ਮਾਰੀ ਗਈ ਨਾ ਇਹਦੀ ਬਿਨਸ ਗਈ, ਕਾਲ ਬਿਨਸ ਗਿਆ, ਬਸ ਕਾਲ ਫਿਰ ਖਤਮ, ਫਿਰ ਇਹ ਅਕਾਲ ਬਣ ਗਿਆ, ਉੱਪਰ ਚਲਾ ਗਿਆ ਕਾਲ ਤੇ। ਇਹਦੀ ਕਲਪਨਾ ਹੀ ਇਹਦਾ ਕਾਲ ਹੈ, ਇਹਦੀ ਮਾਇਆ ਦੀ ਭੁੱਖ ਇਹਦਾ ਕਾਲ ਹੈ। ਮਾਇਆ ਦੀ ਭੁੱਖ ਮਾਇਆ ਛੱਡਣ ਨਹੀਂ ਦਿੰਦੀ, ਮਾਇਆ ਦੀ ਭੁੱਖ ਹੀ ਮਾਇਆ ਛੱਡਣ ਦਿੰਦੀ, ਸੰਸਾਰ ਛੱਡਣ ਦਿੰਦੀ। ਜਨਮ ਮਰਨ ਉਸ ਇਹੀ ਭਾ ਰੱਖਦੀ ਹੈ ਨਾ। ਉਹ ਭੁੱਖ ਮਰ ਗਈ, ਬਸ ਸੰਸਾਰ ਚੋਂ ਮਰ ਗਿਆ, ਸੰਸਾਰ ਮਨ ਮਰ ਗਿਆ, ਭੁੱਖ ਮਰ ਗਈ, ਮਨ ਮਰ ਗਿਆ। ਕਾਹਦੇ ਨਾਲ ਮਰਿਆ? ਸ਼ਬਦ ਨਾਲ, ਉਪਦੇਸ਼ ਨਾਲ ਮਰਿਆ, Gurbani ਦੇ ਉਪਦੇਸ਼ ਨਾਲ। ਸ਼ਬਦ ਮਰਾ, ਮਰਿਆ ਫੁਨ ਬਸ ਫੇਰ ਜੀਵੇ।
ਜੀਵੈ।
ਜੀਵੇ ਕਾਹਦੇ ਨਾਲ? ਹੁਕਮ ਨਾਲ ਜੀਵੇ, ਹੁਕਮ ਦੇ ਵਿੱਚ ਰਲ ਜੂਗਾ। ਫਿਰ ਜਿਉਣਾ ਹੋਣਾ ਹੁਕਮ ਨਾਲ, ਮਰਿਆ ਫੁਨ ਜੀਵੈ, ਤਾਂ ਫਿਰ ਮਰਨ ਹੋਈ, ਫਿਰ ਮਰਨ ਕਾਸ ਨੂੰ।
ਆਦਿ ਪੁਰਖ ਅਦਵੈ ਅਬਿਕਾਰਾ।
ਉਹ ਆਦਿ ਪੁਰਖ ਹੈ,
ਅਦਵੈ ਅਬਿਕਾਰਾ।
ਸ਼ਬਦ ਆਦਿ ਪੁਰਖ ਹੈ, ਅਦਵੈ ਹੈ, ਉਹ ਚ ਦ્વੈਤ ਨਹੀਂ ਹੈ। ਜਦੋਂ ਸ਼ਬਦ ਦੇ ਵਿੱਚ ਪ੍ਰਗਟ ਹੁੰਦਾ ਨਾ ਸ਼ਬਦ ਰੂਪ, ਫਿਰ ਨਾ ਇਹ ਸਿੱਖ ਰਹਿੰਦਾ, ਨਾ ਮੁਸਲਮਾਨ ਰਹਿੰਦਾ, ਨਾ ਹਿੰਦੂ, ਕੁਝ ਵੀ ਨਹੀਂ ਰਹਿੰਦਾ। ਫਿਰ ਇਹ ਸਿੱਖ ਵੀ ਨਹੀਂ ਰਹਿੰਦਾ, ਫਿਰ ਕੁਝ ਵੀ ਨਹੀਂ ਹੈ। ਇਹਦਾ ਰੰਗ ਰੂਪ ਨਹੀਂ ਜਦ ਕੋਈ, ਫਿਰ ਇੱਕੋ ਹੀ ਰੂਪ ਹੈ, ਫਿਰ ਸਾਂਝਾ ਹੈ ਸਭ ਦਾ।